ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਹਰ ਰੋਜ਼ ਆਪਾਂ ਸ਼ਾਮਾਂ ਵੇਲੇ ਸੋਦਰ ਬਾਣੀ ਦਾ ਜਾਪ ਕਰਦੇ ਹਾਂ। ਸੋਦਰ ਬਾਣੀ ਦੇ 9 ਸ਼ਬਦ ਨੇ ਤੇ 2 ਸੰਗ੍ਰਹਿ ਨੇ। ਪਹਿਲਾ ਸੋਦਰ ਆਸਾ ਮਹੱਲਾ ਪਹਿਲਾ ਤੇ ਉਸ ਤੋਂ ਬਾਅਦ ਵਿੱਚ 5 ਸ਼ਬਦ ਪੂਰੇ ਹੋਣ ਤੇ ਸੋ ਪੁਰਖ ਸ਼ਬਦ ਸਰਲੇਖ ਹੇਠ 4 ਸ਼ਬਦ ਆਰੰਭ ਹੁੰਦੇ ਹਨ। ਸੋ ਗੁਰੂ ਪਾਤਸ਼ਾਹ ਜੀ ਨੇ ਇਹਨਾਂ 9 ਸ਼ਬਦਾਂ ਨੂੰ ਸਾਡੇ ਸ਼ਾਮ ਵੇਲੇ ਸੋਦਰ ਬਾਣੀ ਦਾ ਹਿੱਸਾ ਬਣਾਇਆ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਦਰਜ ਨੇ, ਗੁਟਕਾ ਸਾਹਿਬ ਦੇ ਵਿੱਚ ਸਾਡੇ ਵਿਦਵਾਨਾਂ ਵੱਲੋਂ ਵਧਾਈ ਗਈ ਅੱਗੇ ਸੋਦਰ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਰਫ ਤੇ ਸਿਰਫ 9 ਸ਼ਬਦ ਸੋਦਰ ਬਾਣੀ ਦਾ ਹਿੱਸਾ ਹੈਗੇ ਨੇ, ਰਹੇ ਹਨ। ਸੋ ਪਾਤਸ਼ਾਹ ਜੀ ਇਹਨਾਂ ਸ਼ਬਦਾਂ ਦੇ ਵਿੱਚ ਜਦੋਂ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਅਕਾਲ ਪੁਰਖ ਦੀ ਵਡਿਆਈ ਕਰਦੇ ਨੇ, ਨਾਲ ਨਾਲ ਸਾਡੇ ਮਨ ਦੇ ਵਿੱਚ ਅਰਥ ਹੋਣ ਤਾਂ ਸਾਡਾ ਹੋਰ ਪਾਠ ਕਰਨ ਦਾ ਜਿਹੜਾ ਸਬੱਬ ਹੈ ਉਹ ਭਾਗਾਂ ਵਾਲਾ ਬਣ ਜਾਂਦਾ। ਆਪਾਂ ਆਰੰਭ ਕਰਦੇ ਹਾਂ ਰਾਗ ਆਸਾ ਮਹੱਲਾ ਚੌਥਾ। ਰਾਗ ਆਸਾ ਹੈ, ਉਚਾਰਨ ਕਰਤਾ ਗੁਰੂ ਰਾਮਦਾਸ ਪਾਤਸ਼ਾਹ ਜੀ। ਸੋ ਪੁਰਖ ਸਰਲੇਖ ਸੋ ਪੁਰਖ ਹੈ। ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਰਬ ਵਿਆਪਕ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਸਤਿਗੁਰ ਪ੍ਰਸਾਦ, ਉਹ ਗੁਰੂ ਦੀ ਕਿਰਪਾ ਦੇ ਨਾਲ ਸਮਝ ਪੈਂਦਾ ਹੈ, ਗੁਰੂ ਤੋਂ ਬਗੈਰ ਉਹਦੀ ਸਮਝ ਨਹੀਂ ਆਉਂਦੀ। ਜਿਵੇਂ ਕੋਈ ਵੀ ਅਸੀਂ ਦੁਨਿਆਵੀ ਚੀਜ਼ ਸਿੱਖਣੀ ਹੈ ਤੇ ਉਸਤਾਦ ਦੀ ਲੋੜ ਹੈ, ਟੀਚਰ ਦੀ ਲੋੜ ਹੈ। ਟੀਚਰ ਤੋਂ ਬਗੈਰ ਸਾਨੂੰ ਸਮਝ ਨਹੀਂ ਆ ਸਕਦੀ, ਕਿਉਂਕਿ ਟੀਚਰ ਨੇ ਪਹਿਲਾਂ ਉਹਨੂੰ ਸਮਝਿਆ ਹੁੰਦਾ ਹੈ ਤੇ ਫਿਰ ਉਹ ਸਾਨੂੰ ਸਮਝਾਉਂਦਾ ਹੈ ਤੇ ਅਸੀਂ ਸੌਖਾ ਉਸ ਕੰਮ ਨੂੰ ਸਿੱਖ ਲੈਂਦੇ ਹਾਂ। ਇੱਦਾਂ ਹੀ ਪਰਮਾਤਮਾ ਦੇ ਪਰਥਾਏ ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ ਵਾਲਾ ਸਿਧਾਂਤ, ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਇਹ ਪਾਤਸ਼ਾਹ ਜੀ ਨੇ ਅਕਾਲ ਪੁਰਖ ਦੇ ਨਾਲ ਅਭੇਦ ਹੋ ਕਰਕੇ ਉਹਦੇ ਗੁਣ ਸਾਨੂੰ ਦੱਸੇ ਨੇ। ਜਿੰਨਾ ਚਿਰ ਅਸੀਂ ਗੁਰੂ ਦੇ ਸਨਮੁਖ ਨਹੀਂ ਹੁੰਦੇ ਮਨ ਕਰਕੇ, ਤਨ ਕਰਕੇ, ਤਦ ਤੱਕ ਸਾਨੂੰ ਗੁਰਬਾਣੀ ਦਾ ਭੇਦ ਨਹੀਂ ਸਮਝ ਲੱਗੇਗਾ। ਸੋ ਇਸ ਕਰਕੇ ਸਾਹਿਬ ਨੇ ਕਿਹਾ ਹੈ ਗੁਰ ਪ੍ਰਸਾਦ, ਸਤ ਗੁਰ ਪ੍ਰਸਾਦ। ਸੱਚਾ ਉਹ ਪ੍ਰਮਾਤਮਾ ਹੈ, ਗੁਰੂ ਦੀ ਕਿਰਪਾ ਦੇ ਨਾਲ ਸਮਝ ਪੈਂਦਾ ਹੈ। ਉਹਦੇ ਨਾਮ ਦੇ ਵਿੱਚ ਉਹਦੀ ਮਿਹਰ ਦੇ ਨਾਲ ਹੀ ਜੁੜਿਆ ਜਾ ਸਕਦਾ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਪਾਤਸ਼ਾਹ ਜੀ ਕਹਿੰਦੇ ਉਹ ਪਰਮਾਤਮਾ ਅਕਾਲ ਪੁਰਖ ਮਾਇਆ ਦੀ ਕਾਲਖ ਤੋਂ ਰਹਿਤ ਹੈ।
ਤੇ ਉਹ ਸਾਡੀ ਪਹੁੰਚ ਤੋਂ ਵੀ ਪਰੇ ਹੈ, ਬੇਅੰਤ ਹੈ, ਉਹਦੇ ਗੁਣ ਬੜੇ ਕਮਾਲ ਦੇ ਨੇ। ਸਭ ਧਿਆਵੈ ਸਭ ਧਿਆਵੈ ਤੁਧ ਜੀ। ਕਹਿੰਦੇ ਇਸ ਕਰਕੇ ਸਾਰੇ ਹੀ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦੇ ਨੇ। ਸੁੱਖ ਆਇਆ, ਦੁੱਖ ਆਇਆ, ਹਰ ਮਨੁੱਖ ਆਪਣੇ ਸੋਚ ਮੁਤਾਬਕ, ਆਪਣੀ ਵਿਚਾਰਧਾਰਾ ਦੇ ਮੁਤਾਬਕ ਯਾਦ ਕਰਦਾ ਹੈ ਤੇ ਅਕਾਲ ਪੁਰਖ ਨੂੰ ਯਾਦ ਕਰਦਾ ਹੈ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਹੇ ਸੱਚੇ ਸਿਰਜਣਹਾਰ ਮਾਲਕ ਜੀ, ਤੈਨੂੰ ਸਾਰੇ ਹੀ ਧਿਆਉਂਦੇ ਨੇ। ਸਭ ਜੀਅ ਤੁਮਾਰੇ ਜੀ, ਇਹ ਜੀਵ ਜੰਤੂ ਸਾਰੇ ਤੇਰੇ ਹੀ ਪੈਦਾ ਕੀਤੇ ਨੇ, ਕਿਸੇ ਹੋਰ ਨੇ ਨਹੀਂ ਪੈਦਾ ਕੀਤਾ। ਤੂੰ ਜੀਆਂ ਕਾ ਦਾਤਾਰਾ, ਜੇ ਤੂੰ ਪੈਦਾ ਕੀਤਾ ਏ ਤੇ ਇਹਨਾਂ ਨੂੰ ਦਾਤਾਂ ਦੇਣ ਵਾਲਾ ਵੀ ਤੂੰ ਹੈ, ਇਹਨਾਂ ਦੀ ਰਿਜ਼ਕ ਦਾ ਪ੍ਰਬੰਧ ਕਰਨ ਵਾਲਾ ਵੀ ਤੂੰ ਹੈ, ਤੇਰੇ ਤੋਂ ਬਗੈਰ ਹੋਰ ਕੋਈ ਨਹੀਂ। ਸਭ ਧਿਆਵੋ ਸੰਤੋ ਜੀ, ਕਹਿੰਦੇ ਹੇ ਸਤਸੰਗੀ ਜਨੋ ਗੁਰਮੁਖੋ, ਤੁਸੀਂ ਵੀ ਉਹਨੂੰ ਯਾਦ ਕਰੋ। ਕੀ ਹੋਵੇਗਾ? ਸਭ ਦੂਖ ਵਿਸਾਰਨ ਹਾਰਾ। ਕਹਿੰਦੇ ਸਾਰੇ ਦੇ ਸਾਰੇ ਦੁੱਖ ਤੇਰੇ ਦੂਰ ਕਰ ਦੇਗਾ, ਤੇਰੇ ਦੁੱਖਾਂ ਦਾ ਨਾਸ ਕਰ ਦੇਗਾ, ਤੇਰੇ ਤੇ ਕਿਰਪਾ ਕਰ ਦੇਗਾ। ਉਹ ਇੰਨਾ ਮਿਹਰਬਾਨ ਹੈ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ। ਕਹਿੰਦੇ ਉਹ ਆਪ ਹੀ ਠਾਕੁਰ ਹੈ, ਮਾਲਕ ਹੈ, ਆਪ ਹੀ ਉਹ ਸੇਵਕ ਹੈ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਕਹਿੰਦੇ ਹੇ ਮਾਲਕ ਜੀ, ਤੇਰੀ ਕੋਈ ਹਸਤੀ ਵੱਖਰੀ ਨਹੀਂ ਹੈ, ਤੂੰ ਇਸ ਸੰਸਾਰ ਦੇ ਜੀਆਂ ਦੇ ਵਿੱਚ ਹੀ ਵਿਚਰ ਰਿਹਾ ਹੈ, ਇਹਨਾਂ ਤੋਂ ਬਾਹਰ ਹੀ ਨਹੀਂ ਹੈ। ਇਸ ਕਰਕੇ ਅਸੀਂ ਤੇਰੀ ਕਿੰਨੀ ਕੁ ਮਹਿਮਾ ਬਿਆਨ ਕਰੀਏ, ਨਾਨਕ ਇਹ ਮਹਿਮਾ ਤੇਰੀ ਵਿਚਾਰ ਕਰਕੇ ਪੂਰੀ ਦੱਸ ਨਹੀਂ ਸਕਦਾ। ਫਿਰ ਦੂਸਰਾ ਬੰਦ ਸ਼ੁਰੂ ਹੁੰਦਾ ਹੈ, ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ। ਕਹਿੰਦੇ ਤੂੰ ਹਰੇਕ ਹਿਰਦੇ ਦੇ ਵਿੱਚ, ਹਰੇਕ ਸਰੀਰ ਦੇ ਵਿੱਚ ਵਸਿਆ ਹੋਇਆ ਹੈ, ਇਕੱਲਾ ਮਨੁੱਖਾਂ 'ਚ ਨਹੀਂ, ਹਰ ਇੱਕ ਦੇ ਅੰਦਰ ਵਸਿਆ ਹੋਇਆ ਹੈ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਕਹਿੰਦੇ ਸਾਰਿਆਂ ਦੇ ਅੰਦਰ ਹੈ, ਇੱਕ ਸਾਰ ਵਸ ਰਿਹਾ ਹੈ, ਇੱਕ ਰਸ ਤੂੰ ਸਾਰਿਆਂ ਦੇ ਅੰਦਰ ਸਮਾਇਆ ਹੋਇਆ ਹੈ। ਹਰ ਇੱਕੋ ਪੁਰਖ ਸਮਾਣਾ, ਇੱਕੋ ਇੱਕ ਪਰਮਾਤਮਾ ਹੈ ਜਿਹੜਾ ਸਾਰਿਆਂ ਦੇ ਅੰਦਰ ਸਮਾਇਆ ਹੋਇਆ ਹੈ, ਹੋਰ ਕੋਈ ਨਹੀਂ ਸਮਾ ਸਕਦਾ। ਇੱਕ ਦਾਤੇ ਇੱਕ ਭੇਖਾਰੀ ਜੀ। ਕਹਿੰਦੇ ਸਮਾਇਆ ਤੂੰ ਸਾਰਿਆਂ ਦੇ ਅੰਦਰ ਹੈ। ਤੇ ਤੂੰ ਇੱਕ ਸੰਸਾਰ ਦੀ ਇੱਕ ਬੜੀ ਵਧੀਆ ਅਚਰਜ ਸੋਭਾ ਬਣਾਈ ਹੈ।
ਇਹਦੇ ਵਿੱਚ ਕੋਈ ਦਾਤਾ ਹੈ, ਕੋਈ ਮੰਗਤਾ ਹੈ। ਤੂੰ ਇੱਕ ਫਿਲਮ ਰਚੀ ਹੈ, ਉਸ ਫਿਲਮ ਦੇ ਵਿੱਚ ਸਾਰਿਆਂ ਨੂੰ ਆਪੋ ਆਪਣਾ ਰੋਲ ਦਿੱਤਾ ਹੋਇਆ। ਕਿਸੇ ਨੂੰ ਦਾਤੇ ਦਾ ਰੋਲ ਦਿੱਤਾ ਹੈ, ਕਿਸੇ ਨੂੰ ਭਿਖਾਰੀ ਦਾ ਰੋਲ ਦੇ ਦਿੱਤਾ। ਕੋਈ ਅਮੀਰ ਹੈ, ਕੋਈ ਗਰੀਬ ਹੈ, ਕੋਈ ਉੱਪਰ ਜਾ ਕੇ ਥੱਲੇ ਡਿੱਗ ਰਿਹਾ ਹੈ ਤੇ ਕੋਈ ਥੱਲਿਓਂ ਮਿਹਨਤ ਕਰਕੇ ਉੱਪਰ ਜਾ ਰਿਹਾ ਹੈ। ਇਹ ਇੱਕ ਅਚਰਜ ਕੌਤਕ ਬਣਾ ਕੇ ਸੰਸਾਰ ਨੂੰ ਰਚਿਆ ਹੈ ਤੇ ਸੰਸਾਰ ਇਸੇ ਕੌਤਕ ਦੇ ਵਿੱਚ ਦਿਲਚਸਪੀ ਲੈ ਰਿਹਾ ਹੈ। ਗਰੀਬ ਅਮੀਰ ਹੋਣਾ ਚਾਹੁੰਦਾ ਹੈ ਤੇ ਜਦੋਂ ਅਮੀਰ ਜ਼ਿਆਦਾ ਹੋ ਜਾਂਦਾ ਹੈ, ਉਹ ਹੰਕਾਰੀ ਹੋਣ ਕਰਕੇ ਫਿਰ ਥੱਲੇ ਡਿੱਗ ਪੈਂਦਾ। ਇਹ ਇਦਾਂ ਹੀ ਲੜੀ ਚਲੀ ਜਾਂਦੀ ਹੈ। ਜਿਵੇਂ ਸਾਨੂੰ ਛੋਟੇ ਹੁੰਦਿਆਂ ਨੂੰ ਲੁੱਡੋ ਦੀ ਖੇਡ ਖਿਡਾਈ ਜਾਂਦੀ ਸੀ, ਜਿਹਦੇ 'ਚ ਸੱਪ ਬਣਿਆ ਹੁੰਦਾ। ਜਦੋਂ ਉਹ ਖੇਡਦੇ ਆ, ਆਪਾਂ ਜ਼ੀਰੋ ਤੋਂ ਤੁਰਦੇ ਆ, ਤਾਂ ਤਾਂ ਤੁਰੇ ਜਾਂਦੇ ਆ। ਜੇ ਤਾਂ 97 98 ਤੇ ਜਾ ਕੇ ਸਿੱਧੇ ਅਸੀਂ 100 ਤੇ ਪਹੁੰਚ ਗਏ, ਫਿਰ ਤਾਂ ਠੀਕ ਹੈ। ਜੇ 99 ਤੇ ਚਲੇ ਗਏ, 99 ਤੇ ਸੱਪ ਦਾ ਮੂੰਹ ਖੁੱਲ੍ਹਿਆ, ਉਹ ਫਿਰ ਤੋਂ ਉੱਥੇ ਇੱਕ 99 ਤੇ ਜਾਣ ਕਰਕੇ ਥੱਲੇ ਡਿੱਗਦੇ ਆ, ਫਿਰ ਜ਼ੀਰੋ ਤੇ ਆ ਜਾਂਦੇ ਆ, ਕਹਿੰਦੇ ਜੀ ਸੱਪ ਖਾ ਗਿਆ। ਇੱਦਾਂ ਬਹੁਤਾਤ ਦੁਨੀਆ ਏ ਜਿਹੜੀ 99 ਦੇ ਚੱਕਰ 'ਚ ਪੈ ਕੇ ਥੱਲੇ ਡਿੱਗ ਜਾਂਦੀ ਹੈ। ਕੋਈ ਕਰਮਾਂ ਵਾਲਾ ਹੈ ਜਿਹੜਾ ਸਿੱਧਾ 100 ਤੇ ਪਹੁੰਚ ਜਾਂਦਾ ਹੈ ਤੇ ਆਪਣੀ ਜ਼ਿੰਦਗੀ ਸਫਲੀ ਕਰਕੇ ਚਲੇ ਜਾਂਦਾ, ਨਹੀਂ ਤੇ ਇਸੇ ਚੱਕਰ 'ਚ ਹੀ ਹੈ। ਥੱਲਿਓਂ ਤੁਰਦੇ ਨੇ, ਮਿਹਨਤ ਕਰਦੇ ਕਰਦੇ ਉੱਪਰ ਪਹੁੰਚਦੇ ਨੇ, ਉੱਪਰ ਫੇਰ ਸੱਪ ਦੇ ਮੂੰਹ 'ਚ ਆ ਜਾਂਦੇ ਨੇ ਤੇ ਥੱਲੇ ਆ ਜਾਂਦੇ ਨੇ। ਕੋਈ ਹੰਕਾਰੀ ਹੋ ਜਾਂਦਾ ਏ, ਕੋਈ ਵਿਕਾਰੀ ਹੋ ਜਾਂਦਾ ਏ, ਕੋਈ ਵਿਭਚਾਰੀ ਹੋ ਜਾਂਦਾ ਏ, ਕਿਸੇ ਦਾ ਆਪਣਾ ਧੋਖਾ ਦੇ ਜਾਂਦਾ ਏ, ਕਿਸੇ ਦਾ ਸਰੀਰ ਸਾਥ ਛੱਡ ਜਾਂਦਾ ਏ। ਬਸ ਐ ਹੀ ਚੱਲੀ ਜਾਂਦਾ ਸਾਰਾ ਕੁਝ। ਤੇ ਇਹ ਉਸ ਦਾਤੇ ਨੇ ਖੇਡ ਖੇਡੀ ਹੈ। ਜਿਹੜਾ ਉਸ ਦਾਤੇ ਦੀ ਖੇਡ ਨੂੰ ਪਹਿਚਾਣ ਗਿਆ, ਉਹ ਜਿੱਤ ਜਾਂਦਾ ਏ। ਜਿਹੜਾ ਉਸ ਖੇਡ ਨੂੰ ਨਹੀਂ ਪਹਿਚਾਣ ਸਕਿਆ, ਉਹ ਫਿਰ ਇਸ ਖੇਡ ਦੇ ਵਿੱਚ ਹੀ ਤੁਰਿਆ ਜਾਂਦਾ ਏ, ਜਿਹਨੂੰ ਅਸੀਂ ਜਨਮ ਮਰਨ ਕਹੀ ਜਾਂਦੇ ਹਾਂ। ਵਾਰ-ਵਾਰ ਉਹੀ ਖੇਡ। ਇੱਕ ਦਾਤੇ ਇੱਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਹੇ ਮਾਲਕ, ਕੋਈ ਦਾਤਾ ਹੈ ਤੇ ਕੋਈ ਭਿਖਾਰੀ ਹੈ, ਪਰ ਇਹ ਚੋਜ ਤੇਰੇ ਨੇ। ਇਹ ਖੇਡ ਖੇਡਦਾ ਤੂੰ ਹੀ ਹੈ। ਇਹਦੇ ਪਿੱਛੇ ਦਾ ਜਿਹੜਾ ਡਾਇਰੈਕਟਰ ਹੈ ਨਾ, ਉਹ ਤੂੰ ਆਪ ਹੈ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਤੂੰ ਆਪ ਹੀ ਦਾਤਾ ਹੈ ਤੇ ਭੋਗਣ ਵਾਲਾ ਵੀ ਤੂੰ ਆਪ ਹੀ ਹੈ, ਕਿਉਂਕਿ ਸਾਰਿਆਂ ਦੇ ਅੰਦਰ ਸਮਾਇਆ ਹੋਇਆ ਹੈ ਨਾ, ਘਟ ਘਟ ਦੇ ਵਿੱਚ ਸਮਾਇਆ ਹੋਇਆ ਹੈ।
ਹਉ ਤੁਧ ਬਿਨ ਅਵਰ ਨਾ ਜਾਣਾ, ਹੇ ਮਾਲਕਾ ਮੈਨੂੰ ਇੰਨੀ ਸਮਝ ਦੇ, ਮੈਂ ਤੇਰੇ ਤੋਂ ਬਗੈਰ ਹੋਰ ਕਿਸੇ ਦੀ ਸਿਫਤੋ ਸਲਾਹ ਨਹੀਂ ਕਰਦਾ। ਮੇਰੇ ਵਾਸਤੇ ਸਿਰਫ ਤੂੰ ਹੀ ਤੂੰ ਹੈ। ਜਿਵੇਂ ਬੱਚੇ ਵਾਸਤੇ ਉਹਦਾ ਪਿਓ ਹੀ ਸਭ ਕੁਝ ਹੁੰਦਾ ਹੈ, ਉਹ ਚਾਚੇ ਤਾਏ ਤੋਂ ਜਾ ਕੇ ਨਹੀਂ ਕੁਝ ਮੰਗਦਾ, ਉਹ ਆਪਣੇ ਪਿਓ ਤੋਂ ਮੰਗਦਾ ਹੈ। ਇੱਦਾਂ ਹੀ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਬੱਚੇ ਹਾਂ, ਉਹ ਤੋਂ ਮੰਗਦੇ ਹਾਂ। ਤੇ ਕਈ ਨਲਾਇਕ ਵੀ ਹੋ ਜਾਂਦੇ ਨੇ ਜਿਹੜੇ ਆਪਣੇ ਨੂੰ ਛੱਡ ਕੇ ਪਾਸੇ ਭੱਜ ਜਾਂਦੇ ਨੇ। ਕਈ ਬੱਚੇ ਹੋ ਜਾਂਦੇ ਨੇ ਇਹੋ ਜਿਹੇ ਵੱਡੇ ਹੋ ਕੇ, ਛੋਟੇ ਹੁੰਦੇ ਆਪਣੇ ਪਿਤਾ ਤੇ ਵਿਸ਼ਵਾਸ ਰੱਖਦੇ ਨੇ, ਜਦੋਂ ਥੋੜ੍ਹੇ ਵੱਡੇ ਹੋ ਜਾਂਦੇ ਨੇ ਫਿਰ ਆਸੇ-ਪਾਸੇ ਵੀ ਝਾਕਣ ਲੱਗ ਜਾਂਦੇ ਨੇ, ਪਰ ਉਹ ਆਪਣੇ ਪਿਓ ਨੂੰ ਖੁਸ਼ ਨਹੀਂ ਕਰ ਪਾਉਂਦੇ। ਇੱਦਾਂ ਹੀ ਅਕਾਲ ਪੁਰਖ ਵਾਹਿਗੁਰੂ ਦਾ ਆਸਰਾ ਛੱਡਣ ਵਾਲੇ ਕਦੇ ਆਪਣੇ ਮਾਲਕ ਨੂੰ ਖੁਸ਼ ਨਹੀਂ ਕਰ ਪਾਉਂਦੇ। ਹਉ ਤੁਧ ਬਿਨ ਅਵਰ ਨਾ ਜਾਣਾ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ। ਹੇ ਪ੍ਰਮਾਤਮਾ ਜੀ, ਤੁਸੀਂ ਬਹੁਤ ਵੱਡੇ ਹੋ, ਪਾਰ ਬ੍ਰਹਮ, ਜਿਹਦਾ ਉਰਲਾ ਪਰਲਾ ਪਾਸਾ ਨਹੀਂ ਦੇਖਿਆ ਜਾ ਸਕਦਾ। ਤੁਹਾਡੇ ਅੰਦਰ ਸਾਰੀਆਂ ਤਾਕਤਾਂ ਨੇ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ, ਤੇਰੇ ਕਿਹੜੇ ਕਿਹੜੇ ਗੁਣ ਗਾਵਾਂ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਕਿਹੜੇ ਕਿਹੜੇ ਗੁਣ ਤੇਰੇ ਪੇਸ਼ ਕਰਾਂ, ਗੁਣ ਹੀ ਬੜੇ ਨੇ। ਜਿਹਵਾ ਏਕ ਕਵਣ ਗੁਣ ਕਹੀਏ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹਿ ਲਈਏ। ਮਾਲਕਾ ਤੇਰੇ ਤਾਂ ਗੁਣ ਹੀ ਬੜੇ ਨੇ, ਤੇਰੇ ਤਾਂ ਗੁਣ ਹੀ ਬੇਅੰਤ ਨੇ। ਤੇਰੇ ਕਿਆ ਗੁਣ ਆਖ ਵਖਾਣਾ, ਕਿਹੜੇ ਕਿਹੜੇ ਗੁਣ ਤੇਰੇ ਬੋਲਾਂ, ਕਿਹੜੇ ਕਿਹੜੇ ਗੁਣ ਤੇਰੇ ਪੇਸ਼ ਕਰਾਂ। ਜੋ ਸੇਵੈ ਜੋ ਸੇਵੈ ਤੁਧ ਜੀ, ਜਨ ਨਾਨਕ ਤਿਨ ਕੁਰਬਾਨਾ। ਬਸ ਇੰਨਾ ਕਹਿ ਸਕਦਾ ਕਿ ਮਾਲਕ ਜੀ, ਜਿਹੜੇ ਤੇਰੀ ਸੇਵਾ ਕਰਦੇ ਨੇ, ਜਿਹੜੇ ਤੈਨੂੰ ਸਿਮਰਦੇ ਨੇ, ਦਾਸ ਨਾਨਕ ਉਹਨਾਂ ਤੋਂ ਸਦਾ ਕੁਰਬਾਨ ਜਾਂਦਾ। ਮੈਂ ਸਦਾ ਕੁਰਬਾਨ ਜਾਂਦਾ ਉਹਨਾਂ ਤੋਂ ਜਿਹੜੇ ਤੈਨੂੰ ਸਿਮਰਦੇ ਨੇ, ਜਿਹੜੇ ਤੈਨੂੰ ਯਾਦ ਰੱਖਦੇ ਨੇ। ਤੇ ਜਿਹੜੇ ਤੈਨੂੰ ਯਾਦ ਕਰਨ ਲੱਗ ਜਾਂਦੇ ਨੇ ਉਹ ਭਾਗਾਂ ਵਾਲੇ ਬਣ ਜਾਂਦੇ ਨੇ। ਤੇ ਜਿਹੜੇ ਉਹਨਾਂ ਗੁਰਮੁਖਾਂ ਦੇ ਕੋਲ ਆ ਜਾਂਦੇ ਨੇ, ਗੁਰਮੁਖਾਂ ਦੀ ਸੰਗਤ ਕਰਦੇ ਨੇ, ਉਹਨਾਂ ਦੇ ਵੀ ਭਾਗ ਜਾਗ ਪੈਂਦੇ ਨੇ, ਉਹ ਵੀ ਭਾਗਾਂ ਵਾਲੇ ਬਣ ਗਏ। ਇੱਕ ਜਗਿਆ ਦੀਵਾ ਏ, ਦੂਜਾ ਬੁਝਿਆ ਕੋਲੇ ਆ ਗਿਆ ਤੇ ਜਗੇ ਨੇ ਬੁਝੇ ਨੂੰ ਜਗਾਤਾ। ਦੀਵੇ ਤੋਂ ਦੀਵਾ ਜਗਦਾ ਜਾਂਦਾ। ਗੁਰੂ ਨਾਨਕ ਦਾ ਸਿਧਾਂਤ ਹੀ ਐਸਾ ਹੈ, ਦੀਵੇ ਤੋਂ ਦੀਵਾ ਜਗਾਉਣਾ ਹੈ ਅਸੀਂ। ਸੋ ਭਾਗਾਂ ਵਾਲੇ ਜਦੋਂ ਆਪਾਂ ਪਾਠ ਕਰਦੇ ਹਾਂ, ਇੱਦਾਂ ਨਾਲ ਨਾਲ ਅਰਥਾਂ ਵਾਲੇ ਪਾਸੇ ਵੀ ਧਿਆਨ ਚੱਲਦਾ ਜਾਵੇ ਤਾਂ ਪਾਠ ਕਰਨ ਦਾ ਹੋਰ ਆਨੰਦ ਬਣਦਾ ਜਾਵੇਗਾ।